ਕੇ ਆਏ ਆ, ਫੁੱਲ ਚਮਕਦਾ ਪਿਆ। ਇੱਧਰ ਵੇਖੋ, ਇਹ ਪਿਓਰ ਸਟੀਲ ਆ ਉਹਦੇ 'ਚ ਨਾ।
ये देखिए, पानी की टंकी भर गई है।
So hey guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਵੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਵਿੱਚ। ਤੇ ਗਾਇਜ਼, ਆਪਾਂ ਹੁਣ ਨਹਾ ਧੋ ਕੇ ਹੋ ਗਏ ਰੈਡੀ ਤੇ ਅੱਜ ਆਪਾਂ ਕਰ ਰਹੀ ਹੈ ਕਾਲਜ ਦੀ ਛੁੱਟੀ ਤੇ ਆਪਾਂ ਕਾਲਜ ਨਹੀਂ ਚੱਲੇ। ਤੇ ਪਿਛਲੇ ਵਲੌਗ ਗਾਇਜ਼ ਤੁਸੀਂ ਦੇਖਿਆ ਹੋਵੇਗਾ ਕਿ ਆਪਾਂ ਮੰਮੀ ਨਾਲ ਗਏ ਸੀ ਕੀਰਤਨ ਸੁਣਨ, ਰਾਮ ਕਥਾ, ਜੋ ਕਿ ਇੱਥੇ ਫਾਜ਼ਿਲਕਾ ਦੇ ਵਿੱਚ ਲੋਕਲ ਹੀ ਹੈ। ਉਹ ਮਤਲਬ ਕਿ ਇਹ ਘੱਟੋ ਘੱਟ 7-8 ਦਿਨ ਚੱਲਦੀ ਵੀ ਹੈ ਔਰ 4 ਦਿਨ ਹੋ ਗਏ ਚੱਲਦੀ, ਬਾਕੀ 3 ਦਿਨ ਰਹਿ ਗਈ, ਚੱਲੇਗੀ ਬਸ। ਫਿਰ ਉਸ ਤੋਂ ਬਾਅਦ ਅਬੋਹਰ ਜਾਵੇਗੀ ਕਿਉਂਕਿ ਅਨਾਉਂਸਮੈਂਟ ਵਿੱਚ ਉਹਨਾਂ ਨੇ ਕੀਤਾ ਸੀ। ਤੇ ਹੁਣ ਕਰਾਂਗੇ ਆਪਾਂ ਬ੍ਰੇਕਫਾਸਟ। ਗਾਇਜ਼, ਬ੍ਰੇਕਫਾਸਟ ਵਿੱਚ ਹੈ ਆਲੂ ਵਾਲੀ ਰੋਟੀ ਤੇ ਨਾਲ ਚਾਹ। ਤਾਂ ਗਾਇਜ਼, ਅਸੀਂ ਹੁਣ ਕੱਢਦੇ ਪਏ ਛੋਲੀਆਂ, ਜੋ ਕਿ ਅੱਜ ਦੇ ਸੀਜ਼ਨ 'ਚ ਕਾਫੀ ਜ਼ਿਆਦਾ ਮਤਲਬ ਕਿ ਆਉਂਦਾ ਰਹਿੰਦਾ ਹੈ। ਤੇ ਹੁਣ ਮੇਰੇ ਖਿਆਲ ਨਾਲ ਇਸ ਤੋਂ ਬਾਅਦ ਚਲਾ ਜਾਏਗਾ ਕਿਉਂਕਿ ਗਰਮੀਆਂ ਆ ਜਾਣਗੀਆਂ। ਤੇ ਆਪਣੇ ਨਾਲ ਮਦਦ ਕਰਦੇ ਪਏ ਆਪਣੇ ਡੈਡੀ। ਤਾਂ ਗਾਇਜ਼, ਆਪਣੇ ਪਾਪਾ ਛੋਲੀਆਂ ਕੱਢਣ 'ਚ ਲੱਗੇ ਹੋਏ ਨੇ। ਵਿਹਲੇ ਬੈਠੇ ਸੀ, ਮੰਮੀ ਨੇ ਕਿਹਾ ਚੱਲ ਛੋਲੀਆਂ ਕੱਢ ਦੋ। ਤੇ ਮੰਮੀ ਆਦਾ ਕੰਮ ਕਰਦੇ ਪਏ ਨੇ ਸਫਾਈਆਂ ਦਾ। आपको कैसा लग रहा है छोलिया निकाल कर?
ਇਹ ਕੋਈ ਕੰਮਾਂ ਇਹ ਕੰਮ ਹੈਗਾ? ਕੈਸਾ ਲੱਗ ਰਹਾ ਹੈ? ਟਾਈਮ ਪਾਸ ਤਾਂ ਹੁੰਦਾ ਪਿਆ।
ਟਾਈਮ ਪਾਸ ਹੁੰਦਾ ਪਿਆ।
ਹੋਰ।
ਤਾਂ ਗਾਇਜ਼, ਆਪਾਂ ਤਾਂ ਛੋਲੇ ਖਾਂਦੇ ਖਾਂਦੇ ਪਏ ਆ, ਕੱਢਦੇ ਘੱਟ ਪਏ ਆ। ਇੱਧਰ ਵੇਖੋ, ਆਪਾਂ ਕੱਢਦਾ ਪਿਆ, ਆਪਾਂ ਖਾਂਦੇ ਪਏ ਆ, ਨਿਆਰੇ ਨੇ ਪੂਰੇ।
ਖਾਈਏ, ਮੈਨੂੰ ਕੀ ਹੈ।
ਸੋ ਗਾਇਜ਼, ਆਪਣੇ ਘਰੇ ਦੇਖੋ ਕੌਣ ਆਇਆ ਹੈ, ਤੁਹਾਨੂੰ ਦਿਖਾਉਂਦੇ ਆ, ਮਿਲਵਾਉਂਦੇ ਆ। ਤਾਂ ਕੋਮਲ ਆਈ ਗਾਇਜ਼ ਆਪਣੇ ਘਰੇ। ਕਿੰਨੇ ਤੇ ਆਈ ਹੈ?
ਮੋਟਰਸਾਈਕਲ ਤੇ ਉਹ ਗੱਡੀ ਤੇ।
ਤੂੰ ਇੰਨੀ ਦੂਰ ਮੋਟਰਸਾਈਕਲ ਤੇ ਆਈ ਹੈ? ਪੇਪਰ ਖਤਮ ਹੋ ਗਏ?
ਹੋਰ ਫਿਨਿਸ਼ ਹੋ ਗਏ, 19 ਨੂੰ ਲਾਸਟ ਸੀਗਾ।
ਹੈ?
19 ਨੂੰ ਲਾਸਟ ਸੀਗਾ ਪੇਪਰ।
90 ਲਾਸਟ ਸੀ?
ਨਹੀਂ, 19 ਨੂੰ ਲਾਸਟ ਸੀਗਾ।
ਅੱਛਾ, ਐਂ ਬੋਲਣਾ, ਪੰਜਾਬ 'ਚ ਰਹਿੰਦੀ ਅੰਗਰੇਜ਼ੀ ਮਾਰਦੀ ਹੈ। ਆ ਵੇਖੋ ਨੇ ਫੋਨ ਨਾਲ ਪੰਗੇ ਲਈ ਜਾਂਦਾ ਈ।
ਪੰਗੇ ਨਹੀਂ ਲੈਂਦਾ ਮੈਂ, ਨੈਟ ਔਨ ਕਰਕੇ ਦਿੰਦਾ ਪਿਆ।
ਹੈ? ਤਾਂ ਹੁਣ ਕੀ ਪ੍ਰੋਗਰਾਮ ਹੈ ਫਿਰ?
ਹੁਣ ਪ੍ਰੋਗਰਾਮ ਹੈ, ਵੇਖੋ ਹੁਣ ਘਰੇ ਜਾਣਾ ਹੈ, ਇੱਕ ਦੀ ਆਪਾਂ ਬਰਥਡੇ ਪਾਰਟੀ ਖਾਣੀ ਹੁਣ ਜਾ ਕੇ ਕਿਸੇ ਦੀ।
ਅੱਛਾ।
ਹਾਂ।
ਅੱਜ ਕੀ ਹੈ?
ਹਾਂ, ਅੱਜ ਕੀ ਹੈ ਉਹਦੇ
ਤੇ ਅੱਜ ਤਾਂ ਤੂੰ ਇਹਦੇ ਫਾਲਕ ਆਈ ਹੋਈ ਹੈ।
ਨਹੀਂ, ਜਾ ਹੀ ਨਾ ਛੇਤੀ ਛੇਤੀ ਆਪਾਂ।
ਅੱਜ ਤਾਂ ਫਾਲਕ ਆਈ ਹੋਈ ਹੈ। ਅੱਜ ਵੀ ਬਰਥਡੇ ਪਾਰਟੀ ਖਾ ਲਈ, ਗਿਫਟ ਲੈ ਲਈ ਉਹਦੇ ਵਾਸਤੇ?
ਨਾ, ਹਾਂ, ਲਿਆ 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 ਕਰਿਆ।
ਕਿਹੜਾ ਕੀ ਲਿਆ, ਕੀ ਗਿਫਟ ਚ? ਗਿਫਟ ਚ ਕੀ ਪਤਾ
ਗਿਫਟ ਵੀ 130
ਇਹਦੇ ਕਿਹੜੀ ਸਿਮ ਪਾਈ?
ਕੀ ਗਿਫਟ ਚ ਕੀ ਹੈ?
ਏਅਰਟੈਲ ਦੀ। ਉਹ ਤੈਨੂੰ ਖਾ ਦਾਂਗੇ।
ਏਅਰਟੈਲ ਦੀ ਰੇਂਜ ਕੋਈ ਨਹੀਂ ਹੁੰਦੀ ਇੱਥੇ।
ਨਹੀਂ ਆਂਦੀ ਹੈ।
ਉਹ ਬੰਦ ਕਰਕੇ ਦੁਬਾਰਾ ਤੋਂ ਚਲਾ ਲੈ ਫੋਨ।
ਤੇ ਗਾਈਜ਼, ਅਸੀਂ ਹੁਣ ਅੰਦਰ ਬੈਠੇ ਸੀ ਤੇ ਮੰਮੀ ਤੇ ਕੋਮਲ ਬੈਠਦੇ ਪਏ ਨੇ, ਵੇਖਦੇ ਪਏ ਨੇ ਆਪਣਾ ਵਲੋਗ ਦੇਖਦੇ ਪਏ ਨੇ ਗਾਈਜ਼, ਮੰਮੀ ਤੇ ਕੋਮਲ।
ਤਾਂ ਗਾਇਜ਼, ਹੁਣ ਦਾ ਸੀਨ ਹੈ ਕਿ ਕੋਮਲ ਆ ਜਿਹੜਾ ਹੈਂਡਲ ਲੈ ਕੇ ਆਈ ਸੀ ਮੋਹਨ ਕੀ ਤੋਂ, ਇਹ ਮਾਮਾ ਜੀ ਇੱਥੋਂ ਲੈ ਕੇ ਗਏ ਸੀ ਤੇ ਇਹਨੂੰ ਆਪਾਂ ਹੁਣ ਵਾਪਸ ਕਰਨਾ ਹੈ। ਪਿਓਰ ਸਟੀਲ ਦਾ ਲੈਣਾ ਹੈ ਤਾਂ ਵਾਪਸ ਕਰਨਾ ਆ। ਹੁਣ ਚੱਲਦੇ ਆ। ਓਏ, ਆਰਾਮ ਨਾਲ ਸੱਡੀ ਕੱਪੜੇ।
Hello guys, hello.
ਤਾਂ ਚੱਲਦੇ ਆ ਗਾਇਜ਼ ਬਿਨਾਂ ਦੇਰੀ ਤੋਂ। ਸੋ ਗਾਇਜ਼, ਅਸੀਂ ਬਦਲ ਕੇ ਲੈ ਆਏ ਹੁਣ। ਆ ਵੇਖੋ ਗਾਇਜ਼, ਉਹਨਾਂ ਨੇ ਲੈ ਕੇ ਆਏ ਆ, ਫੁੱਲ ਚਮਕਦਾ ਪਿਆ। ਇੱਧਰ ਵੇਖੋ, ਇਹ ਪਿਓਰ ਸਟੀਲ ਆ। ਉਹਦੇ 'ਚ ਨਾ ਬਲੈਕ ਬਲੈਕ ਹੈਗਾ ਸੀ। ਤੇ ਹੁਣ ਬਸ ਵਾਪਸ ਚਲੇ ਜਾਵਾਂਗੇ, ਕੋਮਲ ਲੈ ਕੇ ਜਾਏਗੀ ਵਾਪਸ ਤੇ ਹੁਣ ਵਾਪਸ ਬੱਸ ਸਟੈਂਡ ਤੇ ਆਪਾਂ ਡ੍ਰੌਪ ਕਰਨ ਜਾਵਾਂਗੇ।
ਉਹ ਆ ਮੈਨੂੰ ਫੋਨ ਲੱਭਿਆ ਤਾਂ ਹੁਣ ਆਪਾਂ ਇਹਦੀ ਚੈੱਕ ਕਰਾਂਗੇ ਆਵਾਜ਼ ਕਿੰਨੀ ਕੀ ਹੈ। ਵੈਸੇ ਇਹਦੀ ਆਵਾਜ਼ ਬਹੁਤ ਹੈਗੀ ਹੈ, ਪਰ ਮੈਂ ਤੁਹਾਨੂੰ ਸੁਣਾਨਾ। ਕੈਮਰਾਮੈਨ ਪਿੱਛੇ ਖੜੋਤਾ ਹੈ, ਮੈਂ ਅੱਗੇ ਖੜੋਤਾ ਹੈ।
ਅੱਛਾ, ਕੈਮਰਾ ਅੱਗੇ ਖੜੋਤਾ ਹੈ। ਹੁਣ ਸੁਣਿਓ ਦੀ ਆਵਾਜ਼ ਗਾਇਜ਼।
ਟੋਨ ਲਗਾ लिया। ये देखिए, पानी की टंकी भर गई है।
ਓਹ, ਡਿਜ਼ਾਈਨ ਹੈ, ਮਾਡਲ ਡਿਜ਼ਾਈਨ ਹੈ। कृपया कैमरे में देखिए।
हेलो हेलो, एक मिनट, आवाज नहीं आई।
ਕੀ ਹੁੰਦਾ ਜੀ? ਇਹ ਕਮਲਾ ਹੋ ਗਿਆ। ਗਾਇਜ਼, ਆਪਾਂ ਸ਼ਾਮ ਨੂੰ ਕੋਮਲ ਨੂੰ ਚੜਾਏ ਸੀ ਬੱਸ ਤੇ, ਤੇ ਇਸ ਕਰਕੇ ਮਤਲਬ ਲੇਟ ਨਾ ਹੋ ਜਾਵੇ ਤੇ ਘਰ ਦੇ ਨਾ ਬੋਲਣ। ਮਾਮਾ ਜੀ ਦਾ ਫੋਨ ਆ ਜਾਂਦਾ ਸੀ ਬਈ ਉਹਨੂੰ ਬੱਸ ਤੇ ਟਾਈਮ ਨਾਲ ਚੜਾ ਦਿਓ ਕਿਉਂਕਿ ਜ਼ਿਆਦਾ ਹਨੇਰਾ ਨਾ ਹੋ ਜਾਵੇ। ਤੇ ਉਹ ਜਿਹੜਾ ਲੈ ਕੇ ਆਈ ਸੀ ਨਾ ਗੋਲ ਜਿਹਾ ਹੈਂਡਲ ਜਿਹਾ ਜਿਹੜਾ ਲੱਗਦਾ ਸੀ ਗੇਟ ਤੇ, ਉਹ ਵੀ ਵਾਪਸ ਆਪਾਂ ਚੇਂਜ ਕਰਕੇ ਦੇ ਦਿੱਤਾ ਉਹਨੂੰ ਤੇ ਉਹ ਚਲੀ ਗਈ, ਆਪਣੇ ਘਰੇ ਪਹੁੰਚ ਗਈ ਸੀ। ਫੋਨ ਲਾ ਕੇ ਪਹੁੰਚ ਮਤਲਬ ਕਿ ਕੀਤਾ ਸੀ ਗੱਲ। ਤੇ ਹੁਣ ਦਾ ਸੀਨ ਇਹ ਹੈ ਕਿ ਗਾਇਜ਼, ਹੁਣ ਅਸੀਂ ਕਰਾਂਗੇ ਗਾਇਜ਼ ਡਿਨਰ ਤੇ ਮਿਲਨੇ ਗਾਇਜ਼ ਤੁਹਾਨੂੰ ਨਵੀਂ ਵੀਡੀਓ 'ਚ। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਨੇ ਗਾਇਜ਼ ਇੱਕ ਨਵੀਂ ਵੀਡੀਓ 'ਚ।